ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 155 ਤੋਂ ਲੈ ਕੇ 157 ਤੱਕ ਬਾਣੀ ਤੇ ਵਿਚਾਰ ਕਰਦੇ ਹਾਂ ਜੀ। ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਚੱਲ ਰਹੀ ਹੈ ਜੀ। ਆਓ ਸਾਂਝ ਪਾਈਏ। ਗਉੜੀ ਚੇਤੀ ਮਹੱਲਾ ਪਹਿਲਾ। ਮੁੰਦਰਾਂ ਤੇ ਘਟ ਭੀਤਰ ਮੁੰਦਰਾਂ, ਕਾਇਆ ਕੀਜੈ ਖਿੰਥਾਤਾ। ਪੰਚ ਚੇਲੇ ਵਸ ਕੀਜੈ ਰਾਵਲ, ਇਹ ਮਨ ਕੀਜੈ ਡੰਡਾਤਾ। ਜੋਗ ਜੁਗਤ ਇਵ ਪਾਵਿਸਤਾ। ਏਕ ਸ਼ਬਦ ਦੂਜਾ ਹੋਰ ਨਾਸਤ, ਕੰਦ ਮੂਲ ਮਨ ਲਾਵਿਸਤਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਵੀ ਹੇ ਜੋਗੀ, ਜੋ ਤੂੰ ਮੁੰਦਰਾਂ ਪਾਉਣਾ, ਇਹਦੀ ਬਜਾਏ ਤੂੰ ਇਹ ਮੁੰਦਰਾਂ ਬਣਾ ਕਿ ਆਪਣੇ ਜਿਹੜੇ ਗਿਆਨ ਇੰਦਰੇ ਨੇ ਉਹਨਾਂ ਨੂੰ ਵਿਕਾਰਾਂ ਤੋਂ ਰੋਕ ਕੇ ਰੱਖ ਤੇ ਇਸ ਗੱਲ ਨੂੰ ਸੱਚ ਸਮਝ ਕਿ ਜਿਹੜਾ ਤੇਰਾ ਸਰੀਰ ਆ ਇਹ ਨਾਸ਼ਵੰਤ ਆ। ਇਹਨੂੰ ਤੂੰ ਆਪਣੀ ਇਸ ਗੱਲ 'ਤੇ ਯਕੀਨ ਕਰਨਾ ਕਿ ਸਰੀਰ ਨਾਸ਼ਵੰਤ ਆ, ਇਹਨੂੰ ਤੂੰ ਆਪਣੀ ਗੋਦੜੀ ਬਣਾ। ਫਿਰ ਕਹਿੰਦੇ ਜਿਹੜੇ ਤੇਰੇ ਪੰਜ ਗਿਆਨ ਇੰਦਰੇ ਨੇ ਉਹਨਾਂ ਨੂੰ ਆਪਣੇ ਅੰਦਰ ਵਸ ਵਿੱਚ ਕਰ ਲਾ ਤੇ ਜਿਹੜਾ ਆਪਣਾ ਮਨ ਆ ਉਹਦਾ ਡੰਡਾ ਬਣਾ ਲਾ, ਉਹਨੂੰ ਡੰਡਾ ਬਣਾ ਕੇ ਫੜ। ਇਹਦਾ ਮਤਲਬ ਕਿ ਆਪਣੇ ਮਨ ਨੂੰ ਵੀ ਵਸ ਵਿੱਚ ਕਰ ਲਾ। ਇਹ ਕਹਿੰਦੇ ਯੋਗ ਆ। ਇਸ ਹਿਸਾਬ ਨਾਲ, ਇਸ ਯੋਗ ਨਾਲ ਤੂੰ ਪਰਮਾਤਮਾ ਨੂੰ ਪਾ ਸਕੇਂਗਾ। ਕਹਿੰਦੇ ਬਸ ਇੱਕ ਏਕ ਸ਼ਬਦ ਦੂਜਾ ਹੋਰ ਨਾਸਤ, ਬਸ ਇੱਕ ਉਹ ਪਰਮਾਤਮਾ ਦਾ ਜਿਹੜਾ ਨਾਮ ਆ ਉਹ ਲੈ, ਬਾਕੀ ਹਰ ਸਭ ਕੁਛ ਨਾਸ਼ਵੰਤ ਆ। ਕਹਿੰਦੇ ਵੀ ਜਿਹੜਾ ਤੇ ਆਪਣਾ ਮਨ ਆ ਤੂੰ ਉਹ ਗਾਜਰ ਮੂਲੀ ਕੰਦ ਮੂਲ ਇਹਨਾਂ ਵਿੱਚ ਲਾ ਰਿਹਾ, ਇਹਦੀ ਬਜਾਏ ਪਰਮਾਤਮਾ ਦੇ ਸ਼ਬਦ ਵਿੱਚ ਜੋੜ। ਮੂੰਡ ਮੁੰਡਾਈਐ ਜੇ ਗੁਰ ਪਾਈਐ, ਹਮ ਗੁਰ ਕੀਨੀ ਗੰਗਾ ਤਾ। ਤ੍ਰਿਭਵਨ ਤਾਰਨ ਹਾਰ ਸੁਆਮੀ, ਏਕ ਨ ਚੇਤਸ ਅੰਧਾਤਾ। ਕਹਿੰਦੇ ਵੀ ਤੁਸੀਂ ਲੋਕ ਜੋਗੀ, ਕਹਿੰਦੇ ਵੀ ਗੰਗਾ ਦੇ ਤੱਟ 'ਤੇ ਪਹਿਲਾਂ ਵੀ ਮੂੰਡ ਮੁੰਡਾਉਂਦੇ ਹੋ, ਉੱਥੇ ਫਿਰ ਗੁਰੂ ਧਾਰਦੇ ਹੋ। ਕਹਿੰਦੇ ਅਸੀਂ ਆਪਣੇ ਗੁਰੂ ਨੂੰ ਹੀ ਗੰਗਾ ਬਣਾ ਲਿਆ, ਗੁਰੂ ਨੂੰ ਹੀ ਅਸੀਂ ਤੀਰਥ ਬਣਾ ਲਿਆ। ਕਹਿੰਦੇ ਤੁਸੀਂ ਇੱਕ ਪਰਮਾਤਮਾ ਨੂੰ ਤਾਂ ਚੇਤੇ ਨਹੀਂ ਰੱਖਦੇ, ਉਹ ਪਰਮਾਤਮਾ ਜਿਹੜਾ ਤਿੰਨਾਂ ਭਵਨਾਂ ਦੇ ਲੋਕਾਂ ਨੂੰ ਤਾਰਨ ਵਾਲਾ। ਕਰ ਪਟੰਬ ਗੱਲੀ ਮਨ ਲਾਵਸ, ਸੰਸਾ ਮੂਲ ਨ ਜਾਵਸਤਾ।
ਕਹਿੰਦੇ ਤੁਸੀਂ ਨਿਰੀਆਂ ਗੱਲਾਂ ਦੇ ਨਾਲ ਹੀ ਲੋਕਾਂ ਦਾ ਮਨ ਪਰਚਾਵਾ ਕਰਦੇ ਹੋ, ਪਰ ਤੁਹਾਡੇ ਆਪਦੇ ਮਨ ਦੀ ਭਟਕਣਾ, ਸੰਸੇ ਦੂਰ ਨਹੀਂ ਹੁੰਦੇ। ਏਕਸ ਚਰਣੀ ਜੇ ਚਿਤ ਲਾਵੈ, ਲਬ ਲੋਭ ਕੀ ਤਾ ਵਿਸਤਾ। ਕਹਿੰਦੇ ਜੇ ਇੱਕ ਉਸ ਪਰਮਾਤਮਾ ਦੇ ਚਰਨਾਂ ਨਾਲ ਤੁਸੀਂ ਮਨ ਜੋੜ ਲਵੋ ਤਾਂ ਤੁਹਾਡਾ ਲਬ, ਲੋਭ ਇਹ ਸਭ ਕੁਝ ਕਹਿੰਦੇ ਖਤਮ ਹੋ ਜਵੇ। ਜਪਸ ਨਿਰੰਜਨ ਰਚਸ ਮਨਾ। ਕਹਿੰਦੇ ਉਸ ਪਰਮਾਤਮਾ ਦਾ ਨਾਂ ਮਨ ਲਾ ਕੇ ਜਪੋ। ਕਾਹੇ ਬੋਲੇ ਜੋਗੀ ਕਪਟ ਕਨਾ ਰਹਾਓ। ਕਹਿੰਦੇ ਜੋਗੀ ਕਿਉਂ ਤੁਸੀਂ ਝੂਠ ਬੋਲ ਕੇ ਭੋਲੀ ਜਿਹੜੀ ਜਨਤਾ ਹੈਗੀ ਆ ਉਹਨੂੰ ਠੱਗ ਰਹੇ ਹੋ, ਕਿਉਂ ਝੂਠ ਬੋਲਦੇ ਹੋ? ਕਾਇਆ ਕਮਲੀ ਹੰਸ ਇਆਣਾ, ਮੇਰੀ ਮੇਰੀ ਕਰਤ ਬਿਹਾਣੀ ਤਾ। ਕਹਿੰਦੇ ਜਿਹੜੀ ਹੈਗੀ ਆ ਸਰੀਰ, ਉਹ ਕਹਿੰਦੇ ਮਾਇਆ ਵਿੱਚ ਕਮਲਾ ਹੋਇਆ। ਜਿਹੜਾ ਹੰਸ ਹੈਗਾ, ਜਿਹੜੀ ਜਿੰਦ ਆ, ਉਹ ਕਹਿੰਦੇ ਜ਼ਿੰਦਗੀ ਦੀ ਅਸਲੀਅਤ ਨੂੰ ਨਹੀਂ ਸਮਝ ਰਹੀ। ਇਸ ਤਰ੍ਹਾਂ ਹੀ ਕਹਿੰਦੇ ਤੁਸੀਂ ਆਪਣੀ ਜਿਹੜੀ ਹੈਗੀ ਆ ਜੀਵਨ ਮਤਲਬ ਵਿਅਰਥ ਗੁਆ ਰਹੇ ਹੋ। ਪਰਨਵਤ ਨਾਨਕ ਨਾਗੀ ਦਾਜੈ, ਫਿਰ ਪਾਛੇ ਪਛਤਾਣੀ ਤਾ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜਿਸ ਤਰ੍ਹਾਂ ਜਦੋਂ ਜੀਵ ਦਾ ਜੀਵਨ ਖਤਮ ਹੋ ਜਾਂਦਾ, ਫਿਰ ਸਰੀਰ ਨੂੰ ਸਾੜਿਆ ਜਾਂਦਾ, ਕਹਿੰਦੇ ਫੇਰ ਜਦੋਂ ਉਹ ਟਾਈਮ ਆ ਜਾਂਦਾ ਫਿਰ ਜੀਵ ਪਛਤਾਉਂਦਾ, ਫਿਰ ਹੱਥ ਪੱਲੇ ਪੈਣ ਵਾਲਾ ਕੁਛ ਨਹੀਂ ਹੁੰਦਾ। ਜੀਵਨ ਦੇ ਦੌਰਾਨ ਹੀ ਉਸ ਪਰਮਾਤਮਾ ਦਾ ਨਾਮ ਜਪੋ। ਗਉੜੀ ਚੇਤੀ ਮਹੱਲਾ ਪਹਿਲਾ। ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੈ ਰੇ। ਜਨਮ ਜਨਮ ਕੇ ਪਾਪ ਕਰਮ ਕੇ, ਕਾਟਨ ਹਾਰਾ ਲੀਜੈ ਰੇ। ਕਹਿੰਦੇ ਜੇ ਉਸ ਪਰਮਾਤਮਾ ਦੇ ਨਾਮ ਦਾ ਇੱਕ ਮੰਤਰ ਜਪੋ ਤੇ ਉਹਦੀ ਯਾਦ ਨੂੰ ਮਨ ਦੇ ਵਿੱਚ ਵਸਾ ਕੇ ਰੱਖੋ, ਫਿਰ ਕਹਿੰਦੇ ਜਨਮਾਂ ਜਨਮਾਂ ਦਾ ਜਿਹੜਾ ਪਾਪਾਂ ਨੂੰ ਖਤਮ ਕਰਨ ਵਾਲਾ, ਔਗਣਾਂ ਨੂੰ ਖਤਮ ਕਰਨ ਵਾਲਾ ਉਸ ਪਰਮਾਤਮਾ ਨੂੰ ਤੁਸੀਂ ਪਾ ਲਵੋਗੇ। ਮਨ ਏਕੋ ਸਾਹਿਬ ਭਾਈ ਰੇ। ਕਹਿੰਦੇ ਮਨ ਦੇ ਵਿੱਚ ਉਸ ਇੱਕ ਪਰਮਾਤਮਾ ਨੂੰ ਵਸਾ ਕੇ ਰੱਖੋ। ਤੇਰੇ ਤੀਨ ਗੁਣਾ ਸੰਸਾਰ ਸਮਾਵੈ, ਅਲਖ ਨ ਲਖਣਾ ਜਾਈ ਰੇ ਰਹਾਓ। ਕਹਿੰਦੇ ਜੇ ਤੁਸੀਂ ਉਹ ਤਿੰਨਾਂ ਗੁਣਾਂ ਵਾਲੀ ਮਾਇਆ ਦੇ ਪਿੱਛੇ ਲੱਗੇ ਹੋਏ ਹੋ, ਕਹਿੰਦੇ ਇਸ ਤਰ੍ਹਾਂ ਫੇਰ ਉਹ ਪਰਮਾਤਮਾ ਨਹੀਂ ਮਿਲ ਸਕਦਾ, ਉਹਦੇ ਦਰਸ਼ਨ ਨਹੀਂ ਹੋ ਸਕਦੇ।
ਸ਼ੱਕਰ ਖੰਡ ਮਾਇਆ ਤਨ ਮੀਠੀ, ਹਮ ਤਉ ਪੰਡ ਉਚਾਈ ਰੇ। ਕਹਿੰਦੇ ਜਿਹੜੇ ਜੀਵ ਨੇ, ਉਹ ਕਹਿੰਦੇ ਜਿਹੜੀ ਮਾਇਆ ਉਹਦੀ ਪੰਡ ਸਿਰ ਤੇ ਚੁੱਕੀ ਫਿਰਦੇ ਨੇ, ਇਹਨਾਂ ਨੂੰ ਮਾਇਆ ਸ਼ੱਕਰ ਖੰਡ ਵਾਂਗ ਕਹਿੰਦੇ ਉਹਨਾਂ ਵਾਂਗ ਮਿੱਠੀ ਲੱਗਦੀ ਆ। ਰਾਤ ਅਨੇਰੀ ਸੂਝਸ ਨਾਹੀ, ਲਜ ਟੂਕ ਸਮੂਸਾ ਪਾਈ ਰੇ। ਕਹਿੰਦੇ ਮਾਇਆ ਦੀ ਹਨੇਰੀ ਰਾਤ ਵਿੱਚ ਜੀਵ ਗੁਆਚਿਆ ਹੋਇਆ, ਕਹਿੰਦੇ ਉਹਨੂੰ ਇਹ ਵੀ ਨਹੀਂ ਸਮਝ ਲੱਗਦੀ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਉਹਨਾਂ ਦੀ ਉਮਰ ਘਟਦੀ ਜਾ ਰਹੀ ਆ, ਜਿਸ ਤਰ੍ਹਾਂ ਕਿ ਉਹਨਾਂ ਦੀ ਉਮਰ ਦੀ ਜਿਹੜੀ ਰੱਸੀ ਆ ਉਹਨੂੰ ਜਿਵੇਂ ਚੂਹਾ ਟੁੱਕ ਰਿਹਾ, ਘਟਦੀ ਜਾ ਰਹੀ ਆ। ਮਨਮੁਖ ਕਰੈ ਤੇਤਾ ਦੁਖ ਲਾਗੈ, ਗੁਰਮੁਖ ਮਿਲੈ ਵਡਾਈ ਰੇ। ਕਹਿੰਦੇ ਜੋ ਜੀਵ ਮਨ ਦੇ ਪਿੱਛੇ ਕਹਿੰਦੇ ਲੱਗ ਕੇ ਕੰਮ ਕਰ ਰਹੇ ਨੇ, ਉਹਨਾਂ ਨੂੰ ਫਿਰ ਬਹੁਤ ਦੁੱਖ ਭੋਗਣੇ ਪੈਂਦੇ ਨੇ। ਜਿਹੜੇ ਗੁਰੂ ਦੇ ਸਨਮੁਖ ਹੁੰਦੇ ਨੇ, ਉਹਨਾਂ ਨੂੰ ਹੀ ਵਡਿਆਈਆਂ ਮਿਲਦੀਆਂ ਨੇ। ਜੋ ਤਿਨ ਕੀਆ ਸੋਈ ਹੋਆ, ਕਿਰਤ ਨ ਮੇਟਿਆ ਜਾਈ ਰੇ। ਕਹਿੰਦੇ ਜੋ ਪਰਮਾਤਮਾ ਜੀ ਕਰਦੇ ਨੇ ਉਹੀ ਹੁੰਦਾ, ਸਭ ਕੁਝ ਉਹਦੇ ਹੁਕਮ 'ਚ ਹੋ ਰਿਹਾ। ਤੇ ਜੀਵ ਦੇ ਜਿਹੜੇ ਕਹਿੰਦੇ ਪਹਿਲੇ ਔਗਣ ਨੇ, ਪਹਿਲੇ ਸੰਸਕਾਰ ਨੇ ਮਨ ਤੇ, ਉਹ ਮੇਟੇ ਨਹੀਂ ਜਾ ਸਕਦੇ। ਸੁਪਰ ਭਰੇ ਨਾ ਹੋਵੈ ਊਣੈ, ਜੋ ਰਾਤੇ ਰੰਗ ਲਾਈ ਰੇ। ਕਹਿੰਦੇ ਜੋ ਜੀਵ ਪਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗੇ ਨੇ, ਉਹਨਾਂ ਦੇ ਮਨ ਦੇ ਵਿੱਚੋਂ ਪਰਮਾਤਮਾ ਦੇ ਨਾਮ ਰਸ ਦਾ ਜਿਹੜੀ ਮਿਠਾਸ ਆ ਉਹ ਕਦੇ ਘਟਦੀ ਨਹੀਂ ਹੈਗੀ। ਤਿਨ ਕੀ ਪੰਕ ਹੋਵੈ ਜੈ ਨਾਨਕ, ਤਉ ਮੂੜਾ ਕਿਛ ਪਾਈ ਰੇ। ਨਾਨਕ ਜੀ ਕਹਿੰਦੇ ਨੇ ਜੇ ਜੀਵ ਉਹਨਾਂ ਜੀਵਾਂ ਦੀ ਜੋ ਵਾਹਿਗੁਰੂ ਜੀ ਦੇ ਰੰਗ ਵਿੱਚ ਰੰਗੇ ਹੋਏ ਨੇ, ਉਹਨਾਂ ਦੇ ਕਹਿੰਦੇ ਚਰਨਾਂ ਦੀ ਕਹਿੰਦੇ ਧੂੜ ਬਣ ਜਾਵੇ, ਉਹਨਾਂ ਦੇ ਨਾਲ ਨਮਰਤਾ ਨਾਲ ਪੇਸ਼ ਆਵੇ, ਉਹਨਾਂ ਤੋਂ ਕੁਛ ਸਿੱਖੇ, ਕਹਿੰਦੇ ਫੇਰ ਕੁਛ ਬਣ ਸਕਦਾ ਜੀਵ ਦਾ। ਗਉੜੀ ਚੇਤੀ ਮਹੱਲਾ ਪਹਿਲਾ। ਕਤ ਕੀ ਮਾਈ ਬਾਪ ਕਤ ਕਾ, ਕੇਰਾ ਕਿਦੂ ਥਾਵੋਂ ਹਮ ਆਏ। ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕਮ ਉਪਾਏ। ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ, ਕਹੇ ਨ ਜਾਣੀ ਔਗਣ ਮੇਰੇ। ਰਹਾਉ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਸਾਨੂੰ ਜੀਵਾਂ ਨੂੰ ਪਤਾ ਨਹੀਂ ਵੀ ਕਦੋਂ ਦੀ ਸਾਡੀ ਕਿਹੜੀ ਮਾਂ, ਕਦੋਂ ਦਾ ਸਾਡਾ ਕਿਹੜਾ ਪਿਤਾ, ਵੀ ਕਿਸ ਤਰ੍ਹਾਂ ਅਸੀਂ ਆਏ, ਵੀ ਅਸੀਂ ਕਿੰਨੀਆਂ ਕੁ ਜੂਨਾਂ ਚੋਂ ਲੰਘ ਕੇ ਆਏ, ਕਿੰਨੇ ਸਾਡੇ ਮਾਈ ਬਾਪ ਹੋਏ ਪਿੱਛੇ। ਫਿਰ ਕਿਸ ਤਰ੍ਹਾਂ ਕਹਿੰਦੇ ਸਾਨੂੰ ਮਾਤਾ ਦੇ ਜਿਹੜਾ ਗਰਭ ਦੀ ਅਗਨ ਆ, ਅੱਗ ਆ, ਤੇ ਉਹਦੇ ਵਿੱਚ ਪਿਤਾ ਦੇ ਬੀਰਜ ਦੇ ਨਾਲ ਕਿਸ ਤਰ੍ਹਾਂ ਅਸੀਂ ਨਿੰਮੇ ਗਏ, ਕਿਸ ਤਰ੍ਹਾਂ ਸਾਨੂੰ ਵਾਹਿਗੁਰੂ ਜੀ ਨੇ ਪੈਦਾ ਕੀਤਾ ਤੇ ਕਿਸ ਕੰਮ ਲਈ ਸਾਨੂੰ ਪੈਦਾ ਕੀਤਾ। ਕਹਿੰਦੇ ਹੇ ਮੇਰੇ ਸਾਹਿਬ, ਮੈਨੂੰ ਪਤਾ ਨਹੀਂ ਹੈਗਾ ਕਿ ਮੇਰੇ ਕਿੰਨੇ ਔਗਣ ਨੇ, ਤੇ ਕਹਿੰਦੇ ਤੇਰੇ ਗੁਣ ਮੈਂ ਜਾਣ ਨਹੀਂ ਸਕਦਾ। ਜੀਵ ਵੱਲੋਂ ਕਹਿ ਰਹੇ ਨੇ ਵੀ ਤੇਰੇ ਗੁਣ ਜਾਣੇ ਨਹੀਂ ਜਾ ਸਕਦੇ ਤੇ ਮੇਰੇ ਗੁਣ ਔਗਣ ਕਹੇ ਨਹੀਂ ਜਾ ਸਕਦੇ। ਵਾਹਿਗੁਰੂ ਵਾਹਿਗੁਰੂ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ। ਕੇਤੇ ਨਾਗ ਕੁਲੀ ਮਹਿ ਆਏ, ਕੇਤੇ ਪੰਖ ਉਡਾਏ। ਹੱਟ ਪਟਣ ਬਿਜ ਮੰਦਰ ਭੰਨੈ, ਕਰ ਚੋਰੀ ਕਰ ਆਵੈ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾ ਛਪਾਵੈ। ਕਹਿੰਦੇ ਪਤਾ ਨਹੀਂ ਅਸੀਂ ਕਿੰਨੀਆਂ ਜੂਨਾਂ ਵਿੱਚੋਂ ਲੰਘ ਕੇ ਆਏ ਹਾਂ, ਕਿੰਨੀ ਵਾਰ ਅਸੀਂ ਰੁੱਖ ਬਿਰਖ ਬਣੇ ਤੇ ਕਿੰਨੀ ਵਾਰ ਅਸੀਂ ਕਿਹੜੇ ਪਸ਼ੂ ਬਣੇ, ਕਿਹੜੀਆਂ ਸੱਪਾਂ ਦੀਆਂ ਕੁੱਲਾਂ ਵਿੱਚੋਂ ਹੋ ਕੇ ਆਏ ਹਾਂ ਤੇ ਕਿੰਨੇ ਤਰ੍ਹਾਂ ਦੇ ਅਸੀਂ ਪੰਖੀ ਬਣ ਬਣ ਉੱਡਦੇ ਰਹੇ ਹਾਂ। ਫਿਰ ਕਿੰਨੀਆਂ ਕਹਿੰਦੇ ਅਸੀਂ ਜੂਨਾਂ ਦੇ ਵਿੱਚ ਮੰਦਰ, ਲੋਕਾਂ ਦੇ ਘਰ ਭੰਨੇ, ਸੰਨ ਲਾਏ, ਚੋਰੀਆਂ ਕੀਤੀਆਂ। ਕਹਿੰਦੇ ਪਤਾ ਨਹੀਂ ਕਿਵੇਂ ਕਿਵੇਂ ਦੀਆਂ ਜੂਨਾਂ ਚੋਂ ਅਸੀਂ ਲੰਘ ਕੇ ਆਏ ਹਾਂ। ਕਹਿੰਦੇ ਜੀਵ ਜਦੋਂ ਚੋਰੀ ਕਰਦਾ, ਅੱਗਾ ਦੇਖਦਾ ਤੇ ਪਿੱਛਾ ਦੇਖਦਾ ਵੀ ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ, ਪਰ ਇਹ ਨਹੀਂ ਪਤਾ ਲੱਗ ਰਿਹਾ ਕਿ ਵੀ ਪਰਮਾਤਮਾ ਤੋਂ ਕੌਣ ਛੁਪਾ ਲੂ ਜਿਹੜਾ ਮਾੜਾ ਕੰਮ ਆ। ਅੱਗੋਂ ਪਿੱਛੋਂ ਤਾਂ ਲੋਕਾਂ ਨੂੰ ਦੇਖ ਰਿਹਾ, ਉਹ ਤੇ ਅੰਦਰ ਬੈਠਾ ਦੇਖ ਰਿਹਾ। ਵਾਹਿਗੁਰੂ ਜੀ, ਵਾਹਿਗੁਰੂ। ਤਟ ਤੀਰਥ ਹਮ ਨਵ ਖੰਡ ਦੇਖੇ, ਹੱਟ ਪਟਣ ਬਾਜ਼ਾਰਾ। ਲੈ ਕੇ ਤਕੜੀ ਤੋਲਣ ਲਾਗਾ, ਘਟ ਹੀ ਮਹਿ ਵਣਜਾਰਾ। ਕਹਿੰਦੇ ਅਸੀਂ ਬਹੁਤ ਤਟਾਂ ਤੇ, ਤੀਰਥਾਂ ਤੇ, ਸਾਰੇ ਨਵਾਂ ਖੰਡਾਂ ਦੇ ਵਿੱਚ ਧਰਤੀ ਦੇ ਕਹਿੰਦੇ ਬਹੁਤ ਮਤਲਬ ਅਸੀਂ ਇੱਧਰ ਉੱਧਰ ਭਟਕੇ। ਕਹਿੰਦੇ ਜਦੋਂ ਜੀਵ ਆਪ ਹੀ ਕਹਿੰਦੇ ਆਪਣੇ ਅੰਦਰ ਝਾਤੀ ਮਾਰੀ ਤੇ ਆਪਣਾ ਆਪਾ ਪਛਾਣਨ ਲੱਗਿਆ, ਘਟ ਹੀ ਮੈਂ ਵਣਜਾਰਾ। ਫਿਰ ਪਤਾ ਲੱਗਿਆ ਕਿ ਅਸੀਂ ਘਟ ਹੀ ਵਿੱਚ ਵਣਜ ਕਰ ਸਕਦੇ ਹਾਂ। ਆਪਣੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਨਾ ਕਿ ਮਤਲਬ ਅੰਦਰ ਵੀ ਵਾਹਿਗੁਰੂ ਜੀ ਅੰਦਰ ਹੀ ਆ, ਫਿਰ ਦੇਖਿਆ ਕਿ ਵੀ ਮੈਂ ਜਿਹੜਾ ਵਪਾਰ ਆ ਅੰਦਰ ਹੀ ਕਰ ਸਕਦਾ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਫਿਰ ਜੀਵ ਵੱਲੋਂ ਅਰਜ਼ੋਈ ਆ ਸਤਿਗੁਰ ਨੂੰ ਕਿ ਜੇਤਾ, ਜਿੱਦਾਂ ਕਹਿੰਦੇ ਵੀ ਸਮੁੰਦਰ ਦੇ ਵਿੱਚੋਂ ਪਾਣੀ ਨਹੀਂ ਖਤਮ ਹੁੰਦਾ, ਉਸ ਤਰ੍ਹਾਂ ਹੀ ਕਹਿੰਦੇ ਜਿਹੜੇ ਸਾਡੇ ਔਗਣ ਨੇ ਬਹੁਤ ਜ਼ਿਆਦਾ ਨੇ ਵਾਹਿਗੁਰੂ ਜੀ, ਵੀ ਸਾਡੇ ਤੇ ਕੁਛ ਮਿਹਰ ਕਰੋ, ਤੁਸੀਂ ਡੁੱਬਦੇ ਪੱਥਰਾਂ ਨੂੰ ਤਾਰ ਲੈਂਦੇ ਹੋ, ਸਾਨੂੰ ਵੀ ਪਾਰ ਉਤਾਰ ਦਿਓ ਇਸ ਸਮੁੰਦਰ ਸਾਗਰ ਤੋਂ, ਸੰਸਾਰ ਦੇ ਤੋਂ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜੀਵ ਕਹਿੰਦਾ ਕਿ ਸਾਡੇ ਅੰਦਰ ਤ੍ਰਿਸ਼ਨਾ ਦੀ ਅੱਗ ਆ ਤੇ ਤ੍ਰਿਸ਼ਨਾ ਦੀ ਕਹਿੰਦੇ ਛੁਰੀ ਅੰਦਰ ਸਾਡੇ ਚੱਲ ਰਹੀ ਆ। ਫਿਰ ਵਾਹਿਗੁਰੂ ਜੀ ਕਹਿੰਦੇ ਨੇ ਉਹ ਜੀਵ ਜੋ ਪਰਮਾਤਮਾ ਦਾ ਹੁਕਮ ਪਛਾਣਦਾ, ਉਹ ਹੀ ਸੁੱਖ ਵਿੱਚ ਰਹਿੰਦਾ ਦਿਨੇ ਰਾਤ। ਵਾਹਿਗੁਰੂ ਜੀ ਦੇ ਹੁਕਮ ਤੋਂ ਪਛਾਣਨ ਤੋਂ ਬਿਨਾਂ ਫਿਰ ਅੰਦਰ ਇਸ ਤਰ੍ਹਾਂ ਹੀ ਜੇ ਅਗਨੀ ਆ, ਤ੍ਰਿਸ਼ਨਾ ਦੀ ਛੁਰੀ ਆ, ਉਹ ਵਗਦੀਆਂ ਨੇ। ਗਉੜੀ ਬੈਰਾਗਣ ਮਹੱਲਾ ਪਹਿਲਾ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਨਾਮ ਨ ਜਾਣਿਆ RAM ਕਾ, ਮੂੜੇ ਫਿਰ ਪਾਛੇ ਪਛਤਾਹੇ ਰੇ। ਰਹਾਉ। ਹਾਂਜੀ, ਕਹਿੰਦੇ ਜਿਸ ਜੀਵ ਨੇ ਉਸ ਪਰਮਾਤਮਾ ਦਾ ਨਾਮ ਨਹੀਂ ਜਪਿਆ, ਫਿਰ ਕਹਿੰਦੇ ਉਹਨੂੰ ਬਾਅਦ ਵਿੱਚ ਪਛਤਾਉਣਾ ਪੈਂਦਾ, ਕਿਉਂਕਿ ਹੁਣ ਕੀ ਕਰ ਰਿਹਾ, ਰਾਤ ਕਹਿੰਦੇ ਸੌਂ ਕੇ ਗਵਾ ਰਿਹਾ, ਦਿਨ ਖਾਣ ਵਿੱਚ ਗਵਾ ਰਿਹਾ। ਜਿਹੜਾ ਇਹ ਮਨੁੱਖਾ ਜਨਮ ਆ, ਇਹ ਹੀਰੇ ਵਰਗਾ ਸੀ। ਕਿਉਂ? ਬੜਾ ਅਣਮੁੱਲਾ, ਬਹੁਤ ਮੁਸ਼ਕਿਲ ਨਾਲ ਮਿਲਿਆ, ਪਰ ਕੌਡੀ ਦੇ ਭਾਅ ਤੇ ਜਾ ਰਿਹਾ, ਕਿਉਂਕਿ ਉਹਦਾ ਨਾਮ ਦੀ ਕਮਾਈ ਨਹੀਂ ਕੀਤੀ ਜਾ ਰਹੀ। ਅਨਤਾ ਧਨ ਧਰਨੀ ਧਰੇ, ਅਨਤ ਨ ਚਾਹਿਆ ਜਾਏ। ਅਨਤ ਕੋ ਚਾਹਨ ਜੋ ਗਏ, ਸੇ ਆਏ ਅਨਤ ਗਵਾਏ। ਕਹਿੰਦੇ ਜਿਹੜਾ ਜੀਵ ਆ, ਉਹ ਜਿਹੜਾ ਦੁਨੀਆ ਵਾਲਾ ਧਨ ਆ, ਉਹਨੂੰ ਤਾਂ ਇਕੱਠਾ ਕਰ ਰਿਹਾ, ਪਰ ਪਰਮਾਤਮਾ ਦੇ ਨਾਮ ਧਨ ਨੂੰ ਇਕੱਠਾ ਨਹੀਂ ਕਰਦਾ। ਫਿਰ ਕੀ ਹੁੰਦਾ? ਜੇ ਕਹਿੰਦੇ ਦੂਜੇ ਧਨ ਨੂੰ ਇਕੱਠਾ ਕਰਦਾ, ਪਰ ਪਰਮਾਤਮਾ ਦੇ ਧਨ ਨੂੰ ਗਵਾ ਲੈਂਦਾ। ਦੂਜੇ ਧਨ ਨੂੰ ਇਕੱਠਾ ਕਰਨ ਦੇ ਵਿੱਚ ਕਹਿੰਦੇ ਮਸਤ ਆ, ਪਰ ਪਰਮਾਤਮਾ ਦੇ ਨਾਮ ਧਨ ਵੱਲ ਨੂੰ ਨਹੀਂ ਚਾਹੁੰਦਾ। ਪਰ ਜੇ ਪਰਮਾਤਮਾ ਦੇ ਨਾਮ ਧਨ ਨੂੰ ਨਹੀਂ ਚਾਹੁੰਦਾ, ਤਾਂ ਦੂਜਾ ਧਨ ਵੀ ਗਿਆ ਤੇ ਪਰਮਾਤਮਾ ਦਾ ਨਾਮ ਧਨ ਵੀ ਗਿਆ।
ਆਪਣ ਲੀਆ ਜੇ ਮਿਲੈ ਤਾਂ ਸਭ ਕੋ ਪਾਗਠ ਹੋਏ, ਕਰਮਾ ਉੱਪਰ ਨਿਬੜੈ ਜੇ ਲੋਚੈ ਸਭ ਕੋਏ। ਫਿਰ ਕਹਿੰਦੇ ਵੀ ਜੇ ਜੀਵ, ਹਰ ਕੋਈ ਇੱਛਾ ਕਰਦਾ ਕਿ ਮੈਨੂੰ ਨਾਮ ਧਨ ਮਿਲ ਜਾਏ, ਤੇ ਪਰ ਕਹਿੰਦੇ ਵੀ ਜੇ ਇਸ ਤਰ੍ਹਾਂ ਇੱਛਾ ਕਰਨ ਦੇ ਨਾਲ ਹੀ ਮਿਲਦਾ ਹੁੰਦਾ ਤਾਂ ਹਰ ਕੋਈ ਕਹਿੰਦੇ ਧਨਾਢ ਬਣ ਜਾਂਦਾ। ਪਰ ਇਹ ਕਹਿੰਦੇ ਕਰਮਾਂ ਦੇ ਉੱਪਰ ਹੀ ਆ, ਜਿਸ ਤਰ੍ਹਾਂ ਦੇ ਕਰਮ ਕੀਤੇ ਹੋਏ ਨੇ ਉਸ ਹਿਸਾਬ ਨਾਲ ਹੀ ਨਾਮ ਧਨ ਲੇਖੇ ਚ ਆਉਂਦਾ। ਕਹਿੰਦੇ ਨਾਨਕ ਕਰਣਾ ਜਿਨ ਕੀਆ ਸੋਈ ਸਾਰ ਕਰੇ, ਹੁਕਮ ਨ ਜਾਪੀ ਖਸਮ ਕਾ ਕਿਸੈ ਵਡਾਈ ਦੇ। ਨਾਨਕ ਜੀ ਕਹਿੰਦੇ ਨੇ ਜਿਸ ਪਰਮਾਤਮਾ ਨੇ ਇਹ ਸ੍ਰਿਸ਼ਟੀ ਪੈਦਾ ਕੀਤੀ ਆ ਉਹੀ ਇਹਦੀ ਸੰਭਾਲ ਵੀ ਕਰਦਾ। ਕਹਿੰਦੇ ਪਰਮਾਤਮਾ ਦਾ ਜਿਹੜਾ ਹੁਕਮ ਆ ਵੀ ਉਹ ਕਿਸ ਤਰ੍ਹਾਂ ਚੱਲ ਰਿਹਾ ਜੀਵ ਦੇ ਉੱਪਰ, ਪਰਮਾਤਮਾ ਕਿਸ ਤਰ੍ਹਾਂ ਜੀਵ ਨੂੰ ਕਿਸ ਹਿਸਾਬ ਨਾਲ ਨਾਮ ਧਨ ਦੇ ਰਿਹਾ ਤੇ ਉਹਨੂੰ ਆਪਣੇ ਗੁਣਾਂ ਦੀ ਕਮਾਈ ਕਰਨ ਨੂੰ ਦੇ ਰਿਹਾ। ਕਹਿੰਦੇ ਵੀ ਇਹ ਪਰਮਾਤਮਾ ਦਾ ਜਿਹੜਾ ਇਹ ਅਟੱਲ ਨਿਯਮ ਆ, ਕਹਿੰਦੇ ਵੀ ਇਹਦੀ ਸਾਨੂੰ ਜੀਵ ਨੂੰ ਸਮਝ ਨਹੀਂ ਲੱਗਦੀ ਵੀ ਪਰਮਾਤਮਾ ਕਿਸ ਤਰ੍ਹਾਂ ਇਹ ਨਾਮ ਧਨ ਵੰਡ ਕੇ ਦਿੰਦਾ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾਂ ਬਨ ਵਸਾਂ ਕੰਦ ਮੂਲ ਚੁਣ ਖਾਓ, ਗੁਰ ਪ੍ਰਸਾਦੀ ਮੇਰਾ ਸਹੁ ਮਿਲੈ ਵਾਰ ਵਾਰ ਹਉ ਜਾਉ ਜੀਉ। ਕਹਿੰਦੇ ਵੀ ਜੇ ਮੈਂ ਹਰਨੀ ਬਣ ਜਾਵਾਂ ਜਿਹੜੀ ਜੰਗਲ ਵਿੱਚ ਫਿਰ ਰਹੀ ਆ ਤੇ ਆਪਣੀ ਮਰਜ਼ੀ ਦੇ ਨਾਲ ਕੰਦ ਮੂਲ ਖਾ ਰਹੀ ਆ ਤੇ ਪੂਰੀ ਮਸਤ ਹੈ ਜੰਗਲ ਵਿੱਚ ਫਿਰ ਰਹੀ। ਕਹਿੰਦੇ ਵੀ ਫੇਰ ਕਹਿੰਦੇ ਵੀ ਜੇ ਗੁਰੂ ਦੀ ਕਿਰਪਾ ਦੇ ਨਾਲ ਵੀ ਮੈਨੂੰ ਮੇਰਾ ਪਰਮਾਤਮਾ ਮਿਲ ਜਾਵੇ, ਮੈਂ ਉਹਦੇ ਤੋਂ ਸਦਕੇ ਜਾਵਾਂ ਸਦਕੇ। ਫਿਰ ਕਹਿੰਦੇ ਹਰਨੀ ਵਾਂਗੂ ਹੀ ਪਰਮਾਤਮਾ ਦਾ ਨਾਮ ਮੇਰੇ ਲਈ ਭੋਜਨ ਬਣ ਜਾਵੇ ਤੇ ਮੈਂ ਬੇਮੁਥਾਜ ਪਰਮਾਤਮਾ ਦੇ ਨਾਮ ਵਿੱਚ ਰੰਗਿਆ ਇੱਦਾਂ ਸੰਸਾਰ ਵਿੱਚ ਵਿਚਰਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮੈਂ ਬਨਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ ਰਹਾਉ। ਕਹਿੰਦੇ ਮੈਂ ਪਰਮਾਤਮਾ ਦੇ ਨਾਮ ਦੀ ਬੰਜਾਰਨ ਬਣ ਜਾਵਾਂ ਤੇ ਮੈਂ ਉਹ ਪਰਮਾਤਮਾ ਦਾ ਜਿਹੜਾ ਨਾਮ ਧਨ ਆ ਉਹਦਾ ਹੀ ਵਪਾਰ ਕਰਾਂ। ਫਿਰ ਕਹਿੰਦੇ ਮੈਂ ਸਦਕੇ ਆ।
ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸਹੁ ਮਿਲੈ, ਦਰਸ਼ਨ ਰੂਪ ਅਪਾਰ। ਕਹਿੰਦੇ ਜੇ ਮੇਰੀ ਪ੍ਰੀਤ ਪਰਮਾਤਮਾ ਨਾਲ ਇਸ ਤਰ੍ਹਾਂ ਦੀ ਬਣ ਜਾਵੇ ਜਿਵੇਂ ਕੋਇਲ ਦੀ ਅੰਬ ਨਾਲ ਆ, ਤੇ ਕਹਿੰਦੇ ਜਿਸ ਤਰ੍ਹਾਂ ਕੋਇਲ ਨੂੰ ਅੰਬ ਮਿੱਠਾ ਲੱਗਦਾ, ਮੈਨੂੰ ਵਾਹਿਗੁਰੂ ਜੀ ਦਾ ਸ਼ਬਦ ਕਹਿੰਦੇ ਇਸ ਤਰ੍ਹਾਂ ਮਿੱਠਾ ਲੱਗੇ। ਤੇ ਕਹਿੰਦੇ ਸਹਿਜ ਅਚਾਨਕ ਹੀ ਕਹਿੰਦੇ ਸਹਿਜਤਾ ਵਿੱਚ ਹੀ ਕਹਿੰਦੇ ਮੈਨੂੰ ਮੇਰੇ ਉਸ ਪਰਮਾਤਮਾ ਦੇ ਕਹਿੰਦੇ ਦਰਸ਼ਨ ਹੋ ਜਾਣ ਜਿਹਦਾ ਰੂਪ ਅਪਾਰ ਆ, ਬੇਅੰਤ ਰੂਪ ਆ। ਕਹਿੰਦੇ ਉਸ ਮੇਰੇ ਪਰਮਾਤਮਾ ਦੇ ਮੈਨੂੰ ਇਸ ਤਰ੍ਹਾਂ ਸਹਿਜ ਵਿੱਚ ਹੀ ਕਹਿੰਦੇ ਵੀ ਬਿਨਾਂ ਜ਼ਿਆਦਾ ਕੁਛ ਦੌੜ ਭੱਜ ਕਰਿਆ ਸਹਿਜ ਸੁਭਾਏ ਕਹਿੰਦੇ ਵੀ ਪ੍ਰੇਮ ਦੇ ਵਿੱਚ ਦਰਸ਼ਨ ਹੋ ਜਾਣ ਮੈਨੂੰ ਵਾਹਿਗੁਰੂ ਜੀ ਦੇ। ਜਿਸ ਤਰ੍ਹਾਂ ਦੀ ਪ੍ਰੀਤ ਕੋਇਲ ਦੀ ਅੰਬ ਨਾਲ ਆ, ਇੰਨੀ ਇੱਦਾਂ ਦੀ ਪ੍ਰੀਤ ਮੇਰੀ ਵਾਹਿਗੁਰੂ ਜੀ ਦੇ ਸ਼ਬਦ ਨਾਲ ਹੋ ਜਾਵੇ, ਮੈਨੂੰ ਵਾਹਿਗੁਰੂ ਜੀ ਦਾ ਸ਼ਬਦ ਇਸ ਤਰ੍ਹਾਂ ਮਿੱਠਾ ਲੱਗੇ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰਵਾਰ ਪਾਰ ਮੇਰਾ ਸਹੁ ਵਸੇ, ਹਉ ਮਿਲੋਂਗੀ ਬਹਾ ਪਸਾਰ। ਕਹਿੰਦੇ ਜੇ ਮੈਂ ਮੇਰੇ ਜਿਵੇਂ ਮੱਛੀ ਦੀ ਕਹਿੰਦੇ ਪ੍ਰੀਤ ਹੈਗੀ ਆ ਪਾਣੀ ਦੇ ਨਾਲ, ਕਹਿੰਦੇ ਜੇ ਇਸ ਤਰ੍ਹਾਂ ਦੀ ਪ੍ਰੀਤ ਮੇਰੀ ਵਾਹਿਗੁਰੂ ਜੀ ਦੇ ਨਾਲ ਹੋ ਜਾਵੇ, ਜਿਸ ਤਰ੍ਹਾਂ ਮੱਛੀ ਕਹਿੰਦੇ ਵੀ ਮਤਲਬ ਬਿਨਾਂ ਕਿਸੇ ਝਿਜਕ ਤੋਂ ਸਾਰੇ ਪਾਣੀ ਦੇ ਵਿੱਚ ਫਿਰਦੀ ਆ ਖੁੱਲ੍ਹੀ, ਇਸ ਤਰ੍ਹਾਂ ਕਹਿੰਦੇ ਮੈਂ ਆਪਣੀਆਂ ਦੋਹਾਂ ਬਾਹਾਂ ਪਸਾਰ ਕੇ ਆਪਣੇ ਪ੍ਰੀਤਮ ਪਿਆਰੇ ਨੂੰ ਮਿਲਾਂ। ਉਹ ਪ੍ਰੀਤਮ ਪਿਆਰਾ ਕਹਿੰਦੇ ਜਿਹੜਾ ਇਸ ਪਾਰ ਵੀ ਆ ਉਸ ਪਾਰ ਵੀ ਆ, ਸਾਰੇ ਪਾਸੇ ਹੀ ਕਹਿੰਦੇ ਪਸਰਿਆ ਹੋਇਆ, ਉਸ ਪ੍ਰੀਤਮ ਨੂੰ ਇਸ ਤਰ੍ਹਾਂ ਮਿਲਾਂ ਜਿਸ ਤਰ੍ਹਾਂ ਮੱਛਲੀ ਆਪਣੀ ਮਰਜ਼ੀ ਦੇ ਨਾਲ ਜਲ ਦੇ ਵਿੱਚ ਰਹਿੰਦੀ ਆ ਤੇ ਪੂਰਾ ਮਤਲਬ ਬਾਹਾਂ ਖਿਲਾਰ ਕੇ ਆਪਣਾ ਪੂਰਾ ਮਤਲਬ ਆਪਣਾ ਆਨੰਦ 'ਚ ਰਹਿੰਦੀ ਆ। ਇਸ ਤਰ੍ਹਾਂ ਕਹਿੰਦੇ ਮੇਰੀ ਵਾਹਿਗੁਰੂ ਜੀ ਦੇ ਨਾਲ ਪ੍ਰੀਤ ਹੋ ਜਾਏ। ਨਾਗਨ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਕਹਿੰਦੇ ਜਿਸ ਤਰ੍ਹਾਂ ਸੱਪਣੀ ਆ ਧਰਤੀ ਤੇ ਰਹਿੰਦੀ ਆ, ਕਹਿੰਦੇ ਇਸ ਤਰ੍ਹਾਂ ਜੇ ਮੈਂ ਸੱਪਣੀ ਵਾਂਗ ਹੋ ਜਾਵਾਂ ਕਿ ਮੇਰੇ ਵਿੱਚ ਬਹੁਤ ਨਿਮਰਤਾ ਆ ਜਾਵੇ। ਸ਼ਬਦ ਵਸੇ ਭਉ ਜਾਏ, ਕਹਿੰਦੇ ਜਿੱਦਾਂ ਵਾਹਿਗੁਰੂ ਜੀ ਦਾ ਸ਼ਬਦ ਮੇਰੇ ਮਨ ਦੇ ਵਿੱਚ ਵਸ ਜਾਏ ਤੇ ਮੇਰਾ ਸੰਸਾਰ ਦਾ ਜਿਹੜਾ ਕੋਈ ਵੀ ਡਰ ਆ ਉਹ ਖਤਮ ਹੋ ਜਾਏ। ਕਹਿੰਦੇ ਇਸ ਤਰ੍ਹਾਂ ਕਹਿੰਦੇ ਮੇਰੀ ਪ੍ਰੀਤ ਵਾਹਿਗੁਰੂ ਜੀ ਦੇ ਨਾਲ ਹੋ ਜਾਏ ਤੇ ਵਾਹਿਗੁਰੂ ਜੀ ਦਾ ਸ਼ਬਦ ਮੇਰੇ ਮਨ ਵਿੱਚ ਆ ਕੇ ਵਸ ਜਾਏ। ਨਾਨਕ ਜੀ ਕਹਿੰਦੇ ਨੇ ਉਹ ਜੀਵ ਸਦਾ ਸੁਹਾਗਵੰਤੇ ਨੇ, ਉਹ ਜੀਵ ਇਸਤਰੀਆਂ ਸਦਾ ਸੁਹਾਗਣਾਂ ਨੇ ਜਿਨ੍ਹਾਂ ਦੀ ਸੁਰਤ ਪਰਮਾਤਮਾ ਦੀ ਜੋਤ ਵਿੱਚ ਸਮਾ ਜਾਂਦੀ ਆ।
ਉਹ ਫਿਰ ਸਦਾ ਸੁਹਾਗਣਾਂ ਹੋ ਜਾਂਦੀਆਂ ਨੇ। ਉਹ ਸਹੁੰ ਨਾ ਮਰੇ ਨਾ ਜਾਏ, ਸਦਾ ਸੁਹਾਗਣ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਅਣਜਾਣ ਬੱਚੀ ਸਮਝ ਕੇ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਮੇਰੀਆਂ ਗਲਤੀਆਂ ਮਾਫ ਕਰ ਦਿਓ ਜੀ। ਆਪ ਦੀ ਅਣਜਾਣ ਬੱਚੀ ਨੂੰ ਬਖਸ਼ ਦਿਓ ਸਤਿਗੁਰੂ ਜੀ, ਅੱਗੇ ਤੋਂ ਸੁਮੱਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।